ਫਿਲੀਪੀਨ ਦੇ, ਖਾਸ ਕਰਕੇ ਫਿਲੀਪੀਨ ਦੇ ਪੰਜਾਬੀ ਭਾਈਚਾਰਾ, ਸੱਜਣ ਮਿੱਤਰ, ਜਿੰਨੇ ਵੀ ਵੀਰ ਆਪ ਜਨਾ, ਇੱਕ ਕਿਸੇ ਦੀ ਜਿਹੜੀ ਆਵਾਜ਼ ਆ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਉਹ ਆਵਾਜ਼ ਇਸ ਕਰਕੇ ਆ, ਇਸ ਤਰ੍ਹਾਂ ਦੀ ਆਵਾਜ਼ ਆ, ਤਾਂ ਮੈਂ ਵੈਸੇ ਕਾਫੀ ਵਾਰੀ ਪਹਿਲਾਂ ਵੀ ਆਪਣੇ ਪੇਜ ਦੇ ਉੱਤੇ ਜਿਹੜੀਆਂ ਇਹ ਵੀਡੀਓ ਪਾ ਚੁੱਕਾ ਆ, ਤਾਂ ਕਈ ਇਹਨਾਂ ਵੀਡੀਓ ਤੇ ਗੱਲਬਾਤ ਦਾ ਯਕੀਨ ਕਰਦੇ, ਕਈ ਨਹੀਂ ਯਕੀਨ ਕਰਦੇ। ਪਰ ਜਦੋਂ ਮੈਨੂੰ ਇਹ ਫੋਨ ਆਇਆ ਸੀ ਤਾਂ ਉਹਨਾਂ ਨੂੰ ਮੈਂ ਇਹ ਕੁਐਸਚਨ ਕੀਤਾ ਸੀ ਵੀ ਮੈਂ ਕਾਫੀ ਵਾਰੀ ਇਹ ਇਮੀਗ੍ਰੇਸ਼ਨ ਦੀਆਂ ਤੁਹਾਨੂੰ ਤਕਰੀਬਨ ਜਿਹੜੀ ਗੱਲਬਾਤ ਪਹਿਲਾਂ ਵੀ ਇਹ ਸੋਸ਼ਲ ਮੀਡੀਆ ਤੇ ਮੈਂ ਪਾ ਚੁੱਕਾ, ਤਾਂ ਤੁਸੀਂ ਕਿਉਂ ਨਹੀਂ ਇਹ ਗੱਲ ਤੇ ਯਕੀਨ ਕਰਦੇ? ਹੋ ਸਕਦਾ ਕਈ ਲੋਕਾਂ ਤੇ ਆ ਬਈ ਅਸੀਂ ਵਿਊ ਲੈਣ ਵਾਸਤੇ ਜਾਂ ਕੋਈ ਪੈਸੇ ਕਮਾਉਣ ਵਾਸਤੇ ਵੀ ਇਹ ਜਿਹੜੀਆਂ ਸੋਸ਼ਲ ਮੀਡੀਆ ਤੇ ਖਬਰਾਂ ਪਾਉਂਦੇ ਆ, ਪਰ ਨਹੀਂ, ਇਹ ਗੱਲ ਝੂਠ ਆ। ਤੇ ਇਹ ਜੋ ਵੀ ਆ, ਮੈਂ ਵੈਸੇ ਰੈਗੂਲਰ ਕੋਈ ਵੀਡੀਓ ਨਹੀਂ ਪਾਉਂਦਾ, ਮੇਰੇ ਕੋਲ ਟਾਈਮ ਇੰਨਾ ਨਹੀਂ ਹੁੰਦਾ, ਤਾਂ ਮੈਂ ਤਕਰੀਬਨ ਇੱਕ ਸ਼ਨੀਵਾਰ ਜਾਂ ਐਤਵਾਰ ਜੇ ਟਾਈਮ ਕੱਢ ਕੇ ਮੈਂ ਪਾਉਂਦਾ ਹੁੰਦਾ। ਤਾਂ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਫਿਲੀਪੀਨ ਦੇ ਵਿੱਚ ਜਿਹੜਾ ਮੇਰਾ ਕਾਰੋਬਾਰ ਆ, ਕਾਰ ਜਿਹੜਾ ਸ਼ੋਰੂਮ ਆ, ਉੱਥੋਂ ਮੈਨੂੰ ਨਹੀਂ ਟਾਈਮ ਲੱਗਦਾ। ਇਹ ਚਲੋ ਆਓ ਆਪਾਂ ਮੁੱਦੇ ਤੇ ਗੱਲ ਕਰਦੇ ਹਾਂ। ਮੈਨੂੰ ਇਸ ਕਰਕੇ ਇੱਕ ਫੈਮਿਲੀ ਦਾ ਫੋਨ ਆਇਆ ਸੀ, ਤਾਂ ਉਹ ਕਹਿੰਦੇ ਵੀ ਜਿਹੜੇ ਪਾਸਪੋਰਟ ਆ, ਅਸੀਂ ਪੇਪਰ ਬਣਾਉਣ ਵਾਸਤੇ ਕਿਸੇ ਫਿਲੀਪੀਨੇ ਨੂੰ ਆਨਲਾਈਨ ਦੇਖਿਆ ਤਾਂ ਉਹਨਾਂ ਨੂੰ ਪਾਸਪੋਰਟ ਸਾਰੇ ਮਿਲ ਕੇ ਉਹਨਾਂ ਨੇ ਸਾਰੇ ਦੇ ਦਿੱਤੇ। ਚਲੋ ਕੁਛ ਮਾਇਆ ਵੀ ਦਿੱਤੀ, ਉਸ ਤੋਂ ਬਾਅਦ ਵਿੱਚ ਫਿਰ ਦੁਬਾਰਾ ਉਹਨੇ ਮਾਇਆ ਪਵਾਈ। ਤਾਂ ਹੁਣ ਆਣ ਕੇ ਜਿਹੜੀ ਗੱਲਬਾਤ ਖੜ੍ਹੀ ਆ ਇੱਥੇ, ਤਾਂ ਉਹ ਲਗਾਤਾਰ ਉਹਨਾਂ ਤੋਂ ਪੈਸਿਆਂ ਦੀ ਮੰਗ ਕਰ ਰਿਹਾ। ਕਦੀ ਉਹਨਾਂ ਨੇ ਪਾਏ ਵੀ ਆ, ਫਿਰ ਜਦੋਂ ਉਹ ਕਹਿੰਦਾ ਫਿਰ ਹੋਰ ਪਾਓ, ਤਾਂ ਫਿਰ ਬਾਅਦ ਵਿੱਚ ਜਦੋਂ ਨਹੀਂ ਪਾਉਂਦੇ ਤਾਂ ਉਹ ਹੋਰ ਲੋਕਾਂ ਦੇ ਜਿਹੜੇ ਪਾਸਪੋਰਟ ਆ, ਜਿਹੜੇ ਪਾੜ ਕੇ ਉਹਨਾਂ ਦੀਆਂ ਵੀਡੀਓ ਬਣਾ ਕੇ ਭੇਜਦਾ ਵੀ ਤੁਹਾਡੇ ਵੀ ਪਾਸਪੋਰਟ ਮੈਂ ਇਸੇ ਤਰ੍ਹਾਂ ਪਾੜ ਦੇਣੇ ਆ, ਤਾਂ ਨਹੀਂ ਤਾਂ ਮੈਨੂੰ ਇੰਨੇ ਪੈਸੇ ਪਾ ਦਿਓ। ਪਾ ਕੇ LBC ਕਰਕੇ, LBC ਦੀ ਰਸੀਦ ਦਿਖਾਲ ਕੇ, LBC ਤੋਂ ਫਿਰ ਦੁਬਾਰਾ ਉਹ ਚੱਕ ਲੈਂਦਾ। ਤਾਂ ਉਹ ਉਹਨਾਂ ਨੇ ਜਾਣੀ ਕਿ ਹੋਰ ਵੀ ਕਾਫੀ ਪੰਜਾਬੀਆਂ ਦੇ ਪਾਸਪੋਰਟ ਆ, ਉਹਨਾਂ ਨੂੰ ਵੀਡੀਓ ਕਾਲ ਲਾ ਕੇ ਦਿਖਾ ਲਈ ਆ ਉਹਨੇ ਬਈ ਇਸ ਤਰ੍ਹਾਂ ਮੈਂ ਕਰਦਾ ਆ। ਇਸ ਕਰਕੇ ਮੈਂ ਬਹੁਤ ਵਾਰੀ ਅੱਗੇ ਵੀ ਰਿਕੁਐਸਟ ਕੀਤੀ ਆ ਸੱਜਣ ਮਿੱਤਰਾਂ ਨੂੰ ਸਾਰਿਆਂ ਨੂੰ, ਤੁਸੀਂ 1000, 2, 5000, 10,000 ਦੇ ਮਗਰ ਨਾ ਜਾਇਆ ਕਰੋ। ਜਿੰਨੇ ਵੀ ਰਜਿਸਟਰ ਕੰਪਨੀਆਂ ਆਪਣੇ ਫਿਲੀਪੀਨ ਦੇ ਵਿੱਚ ਪੰਜਾਬੀ ਭਾਈ ਭਰਾ, ਨਾਲੇ ਆਪਾਂ ਇਹਨਾਂ ਦਾ ਸਾਥ ਦੇਣਾ ਤਾਂ ਨਾਲੇ ਆਪਾਂ ਇਹਨਾਂ ਕੋਲ ਕੰਮ ਲੈਣਾ ਤਾਂ ਕੰਮ ਕਰਵਾਉਣਾ, ਤਾਂ ਜਿਹੜੀ ਮਾਇਆ ਵੀ ਆਪਾਂ ਜਿਹੜੀ ਇਹਨਾਂ ਨੂੰ ਪਾਉਂਦੇ ਆ ਵੀ ਬਹੁਤ ਸਹੀ ਟਿਕਾਣੇ ਤੇ ਤੁਸੀਂ ਉਹਨਾਂ ਦੇ ਅੱਡੇ ਗੱਡੇ ਤੇ ਜਾ ਕੇ ਕੋਈ ਵੀ ਕੋਈ ਪ੍ਰੋਬਲਮ ਹੁੰਦੀ ਹੈ, ਗੱਲ ਤਾਂ ਘੱਟ ਤੋਂ ਘੱਟ ਕਰ ਸਕਦੇ ਆ। ਤੇ ਇਹ ਜਿਹੜੇ ਆਨਲਾਈਨ ਦੇ ਉੱਤੇ ਤੁਸੀਂ 5-10 ਹਜ਼ਾਰ ਦੀ ਖਾਤਰ ਆਪਣਾ ਸਾਰਾ ਜਿਹੜਾ ਲਾਈਫ ਜਿਹੜਾ ਆਪਣੇ ਲਾਈਫ 'ਚ ਕੀਮਤੀ ਡਾਕੂਮੈਂਟਸ ਆ, ਅਗਲੇ ਨੂੰ ਫੜਾ ਕੇ ਤੁਸੀਂ ਆਪਣੇ ਹੱਥ ਵੱਢ ਲੈਂਦੇ ਆ। ਤੇ ਇਸ ਕਰਕੇ ਮੇਰੀ ਫੇਰ ਦੁਬਾਰਾ ਬੇਨਤੀ ਆ ਸਾਰੇ ਫਿਲੀਪੀਨ ਦੇ ਜਿੰਨੇ ਵੀ ਸੱਜਣ ਮਿੱਤਰ ਆ, ਨਾਲੇ ਵੀਡੀਓ ਸੁਣਿਓ ਤਾਂ ਨਾਲੇ ਇਹ ਫੋਰਵਰਡ ਕਰਿਓ। ਚਾਹੇ ਰਹੀ ਗੱਲ ਇਮੀਗ੍ਰੇਸ਼ਨ ਦੀ, ਚਾਹੇ ਗੱਲ ਹੋਰ ਡਾਕੂਮੈਂਟਸ, ਕੁਛ ਵੀ ਤੁਸੀਂ ਕੀਮਤੀ ਕੰਮ ਕਰਾਉਣੇ ਹੁੰਦੇ ਆ, ਉੱਥੇ ਜਾਓ ਬਈ ਨਾ ਕਿ ਤੁਹਾਨੂੰ ਬਾਹਲੇ ਵਿਚੋਲੇ ਪਾਉਣ ਦੀ ਲੋੜ ਆ। ਤਾਂ ਜਿਹੜੇ ਸੱਜਣ ਮਿੱਤਰ ਆ, ਜਿੱਦਾਂ ਮੈਂ ਪਿਛਲੇ ਸਾਲ ਕੈਲੰਡਰ ਛਪਾਏ ਸੀ, ਉਹਨਾਂ ਦੇ ਉੱਤੇ ਸਾਰਿਆਂ ਦੇ ਫੋਨ ਨੰਬਰ ਲਿਖੇ ਆ, ਟਿਕਟਾਂ ਏਜੰਸੀਆਂ ਦੇ ਵੀ ਲਿਖੇ ਆ। ਬਹੁਤ ਵਾਰੀ ਹੁਣ ਇਹ ਵੀ ਗੱਲ ਸੁਣਨ ਚ ਆਈ ਆ ਵੀ ਜਿਹੜੀਆਂ ਟਿਕਟਾਂ ਵੀ ਨਕਲੀ ਬਣਾ ਬਣਾ ਕੇ ਦੇਈ ਜਾਂਦੇ। ਜਦੋਂ ਏਅਰਪੋਰਟ 'ਤੇ ਤੁਸੀਂ ਜਾਂਦੇ ਆ ਤਾਂ ਉੱਥੇ ਉਹ ਦੇਖਦੇ, ਚੈੱਕ ਕਰਦੇ ਆ, ਫਿਰ ਤੁਹਾਨੂੰ ਪਤਾ ਲੱਗਦਾ ਵੀ ਇਹ ਟਿਕਟ ਨਕਲੀ ਆ। ਕਿੰਨਾ ਬੰਦੇ ਨੇ ਖੱਜਲ ਖਰਾਬ ਹੁੰਦਾ, ਕਿੰਨੇ ਚਾਅ ਸ਼ੌਂਕ ਦੇ ਨਾਲ ਘਰੋਂ ਤੁਰਦਾ ਬੰਦਾ ਇੰਡੀਆ, ਬਾਈ ਵੇ ਇੰਡੀਆ, ਕੋਈ ਬਹੁਤ ਜ਼ਰੂਰੀ ਕੋਈ ਮਰਗ ਹੁੰਦੀ ਆ ਜਾਂ ਕੋਈ ਇਹ ਖੁਸ਼ੀ ਦਾ ਪ੍ਰੋਗਰਾਮ ਹੁੰਦਾ, ਤਾਂ ਜਦੋਂ ਆਪਾਂ ਨਹੀਂ ਟਾਈਮ ਨਾਲ ਪਹੁੰਚਦੇ, ਬਹੁਤ ਦੁਖੀ ਹੋਈਦਾ। ਤਾਂ ਇਸ ਕਰਕੇ ਜਿੰਨੇ ਵੀ ਟਰੈਵਲ ਏਜੰਸੀਆਂ ਵਾਲੇ ਆ, ਟਿਕਟਾਂ ਵਾਲੇ, ਉਹਨਾਂ ਤੋਂ ਟਿਕਟਾਂ ਲਓ। ਤਾਂ ਜਿਹੜੇ ਦੂਸਰੇ ਇਮੀਗ੍ਰੇਸ਼ਨ ਦਾ ਕੰਮ ਕਰਾਉਂਦੇ ਆ, ਉਹ ਕੰਮ ਕਰਾਓ। ਤੇ ਜਿਵੇਂ ਕਿ ਸਾਡਾ ਵੀ ਗੱਡੀਆਂ ਦਾ ਲਾ ਲਓ, ਮੈਨੂੰ ਬਹੁਤ ਸੱਜਣ ਮਿੱਤਰ ਲਾਉਂਦੇ ਹੁੰਦੇ, ਗੱਡੀ ਇੱਥੋਂ ਸਸਤੀ ਮਿਲਦੀ ਇੱਦਾਂ, ਤਾਂ ਤੁਸੀਂ ਲੈਣੀ ਜ਼ਰੂਰ ਲਓ, ਮੈਂ ਨਹੀਂ ਕਹਿੰਦਾ, ਪਰ ਜਦੋਂ ਇਹ ਪੰਗਾ ਪੈ ਜਾਂਦਾ ਬਹੁਤ ਔਖਾ ਹੁੰਦਾ। ਜਿਵੇਂ ਕਿ ਆਹ ਮੋਟਰਸਾਈਕਲ ਦਾ ਲਾ ਲਓ, ਮੋਟਰਸਾਈਕਲ ਇੱਕ ਪੰਜਾਬੀ ਨੇ ਦੇਖ ਲਓ ਫਿਲੀਪੀਨੇ ਨੂੰ ਇਹ ਗਲਤ ਪੇਪਰ ਬਣਾ ਕੇ ਉਹ ਦੇ ਦਿੱਤਾ। ਤਾਂ ਮੈਂ ਵੈਸੇ ਪਹਿਲਾਂ ਫਿਲੀਪੀਨੀਆਂ ਤੋਂ ਬਹੁਤ ਚਿਰ ਦਾ, 2017 ਦਾ ਮੇਰੇ ਨਾਲ ਇੱਕ ਕਾਂਡ ਹੋਇਆ ਸੀ ਇੱਕ ਗੱਡੀ ਦਾ, ਤਾਂ ਉਹ ਚਲੋ ਮੈਂ ਕੇਸ ਵੀ ਲਾਇਆ, ਸਾਰਾ ਕੁਛ ਕੀਤਾ, ਕੁਛ ਨਹੀਂ ਬਣਿਆ। 7.5 ਲੱਖ ਦੀ ਗੱਡੀ ਸੀ, 60-70 ਹਜ਼ਾਰ ਵਕੀਲ ਨੂੰ ਦੇ ਕੇ ਕੇਸ ਕੀਤਾ, ਕੁਛ ਨਹੀਂ ਬਣਿਆ, ਸਾਰਾ ਜ਼ੀਰੋ ਹੋ ਗਿਆ ਕੰਮ। ਤਾਂ ਉਸ ਤੋਂ ਬਾਅਦ ਵਿੱਚ ਜੋ 2017 ਤੋਂ ਇੱਕ ਕਿਸਮ ਦੀ ਮੈਂ ਸਹੁੰ ਹੀ ਖਾਧੀ ਸੀ, ਚਾਹੇ ਗੱਡੀ ਬਾਹਰੋਂ ਸਸਤੀ ਮਿਲੇ, ਜੋ ਵੀ ਮਿਲੇ, ਤੇ ਮੈਂ ਨਹੀਂ ਲੈਣੀ। ਬੈਂਕ ਦੇ ਨਾਲ ਜਿੰਨੀ ਵੀ ਡੀਲਿੰਗ ਕਰਨੀ ਆ, ਮੈਂ ਉਹ ਬੈਂਕ ਨਾਲ ਉਦੋਂ ਦੀ 2017 ਤੋਂ ਕਰਦਾ ਸੀ। ਇਹ ਪੰਜਾਬੀ ਦਾ ਇਸ ਕਰਕੇ ਵੀ ਉੱਥੇ ਵੈਸੇ ਮੈਂ ਤਾਂ ਉਹਦੇ ਕੋਲ ਮੋਟਰ ਲਿਆ ਨਹੀਂ ਸੀ, ਪਰ ਫੇਰ ਵੀ ਉੱਥੇ ਸ਼ੋਰੂਮ 'ਤੇ ਉਹਨਾਂ ਨੂੰ ਫਿਲੀਪੀਨੋ ਨਾਲ ਡੀਲਿੰਗ ਕਰਕੇ ਅਗਲੀ ਫਿਰ ਸੋਚਦੀ ਵੀ ਤੁਹਾਡਾ ਭਾਈ ਭਰਾ ਜਿਹੜਾ ਇੰਡੀਅਨ ਸੀਗਾ, ਇਸ ਕਰਕੇ ਉਹ ਮੁੜ ਮੁੜ ਕੇ ਆਉਂਦੀ। ਚਲੋ ਮੋਟਰਸਾਈਕਲ ਮੈਂ ਲੈ ਤਾ, ਪਰ ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਲੱਗਦਾ ਵੀ ਜੇ ਕੋਈ ਪੰਜਾਬੀ ਭਾਈ ਭਰਾ ਵੀ ਕੋਈ ਗੱਡੀ ਵੇਚਦਾ ਜਾਂ ਮੋਟਰਸਾਈਕਲ ਵੇਚਦਾ, ਵੀ ਮੈਨੂੰ ਵੈਰੀਫਾਈ ਕਰਨੀ ਬਹੁਤ ਜ਼ਰੂਰੀ ਆ। ਤੇ ਇਸ ਕਰਕੇ ਜਿੱਦਾਂ ਕਹਿੰਦੇ ਹੁੰਦੇ, ਅੱਗ ਤੋਂ ਡਰਿਆ ਟਟਿਆਣੇ ਤੋਂ ਵੀ ਡਰਦਾ, ਤਾਂ ਆਪਾਂ ਮਾਹੌਲ ਇੱਦਾਂ ਦਾ ਬਣ ਚੁੱਕਾ ਆ ਵੀ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਵੀ ਕੋਈ ਵੀ ਕਦਮ ਆਪਾਂ ਅੱਗੇ ਰੱਖਣਾ ਤਾਂ ਕੰਡਿਆਂ ਤੋਂ ਬਚਣਾ ਪੈਣਾ। ਤਾਂ ਤੁਸੀਂ ਵੀ, ਤੁਹਾਨੂੰ ਬੇਨਤੀ ਆ ਵੀ ਜਿੰਨਾ ਵੀ ਸੋਚ ਸਮਝ ਕੇ ਤੁਸੀਂ ਚੱਲਣਾ, ਜਿਹੜਾ ਵੀ ਕੰਮ ਕਰਾਉਣਾ, ਐਨ ਯਕੀਨ ਵਾਲੇ ਬੰਦੇ ਤੋਂ ਕੰਮ ਕਰਾਓ, ਗਲਤ ਜਗ੍ਹਾ ਨਾ ਫਸੋ। ਇਹਨਾਂ ਜਿਹੜੇ ਮੇਰੇ ਜਿੰਨੇ ਵੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਤੇ ਇਹਨਾਂ ਨੂੰ ਦਿਮਾਗ 'ਚ ਪਾਉਣਾ ਤਾਂ ਅਗਾਂਹ ਆਪਣੇ ਸੱਜਣ ਮਿੱਤਰਾਂ ਨੂੰ ਦੱਸਣਾ ਵੀ ਇਸ ਚੀਜ਼ਾਂ ਤੋਂ ਆਪਾਂ ਬਚੀਏ। Thank you so much.